ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ ਅਠਾਰਾਂ ਨਵੰਬਰ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸੋਮਵਾਰ, ਸੰਗਰੂਰ ਮੰਡੀ ਦੇ ਰੇਟ ਲੈ ਕੇ ਫੇਰ ਹਾਜ਼ਰ ਹੋਏ ਆ ਜੀ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜੇ ਅੱਜ ਆਮਦ ਦੀ ਗੱਲ ਕਰੀਏ ਤਾਂ ਬਾਈ ਹਜ਼ਾਰ ਗੱਟੇ ਦੇ ਨੇੜੇ ਤੇੜੇ ਬਾਸਮਤੀ ਝੋਨਾ ਸੰਗਰੂਰ ਮੰਡੀ ਵਿੱਚ ਪਹੁੰਚਿਆ ਜੀ। ਜੇ ਆਪਾਂ ਰੋਜ਼ ਦੀ ਤਰ੍ਹਾਂ ਵੈਰਾਈਟੀਆਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਗਿਆਰਾਂ ਇੱਕੀ, ਸਤਾਰਾਂ ਅਠਾਰਾਂ, ਮੁੱਛਲ ਚੌਦਾਂ ਸੌ ਇੱਕ, ਅਠਾਰਾਂ ਪਚਾਸੀ, ਪੰਦਰਾਂ ਸੌ ਨੌ, ਅਠਾਰਾਂ ਛਿਆਸੀ, ਪੰਜਾਬ ਬਾਸਮਤੀ ਸੱਤ, ਅਠਾਰਾਂ ਸੰਤਾਲੀ ਅਤੇ ਨਰਮੇ ਦੇ ਰੇਟ। ਜੇ ਕਿਸਾਨ ਭਰਾਵੋ ਆਪਾਂ ਹੁਣ ਗੱਲ ਕਰੀਏ ਅੱਜ ਉਹਦੇ ਭਾਅ ਬਾਰੇ, ਤਾਂ ਗਿਆਰਾਂ ਇੱਕੀ ਝੋਨਾ ਹੈ ਜਿਹੜਾ ਬਾਸਮਤੀ, ਇਹ ਤੇਤੀ ਸੌ ਰੁਪਏ ਤੋਂ ਲੈ ਕੇ ਇਕਤਾਲੀ ਸੌ ਪੰਜਾਹ ਰੁਪਏ ਸੰਗਰੂਰ ਮੰਡੀ ਵਿੱਚ ਵਿਕਿਆ ਜੀ। ਅਗਲੀ ਵੈਰਾਈਟੀ ਕਿਸਾਨ ਭਰਾਵੋ ਸਤਾਰਾਂ ਅਠਾਰਾਂ, ਤਿੰਨ ਹਜ਼ਾਰ ਰੁਪਏ ਤੋਂ ਪੈਂਤੀ ਸੌ ਸੱਤਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ ਜੀ। ਮੁੱਛਲ ਚੌਦਾਂ ਸੌ ਇੱਕ ਵੈਰਾਈਟੀ ਜੀ, ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਪੈਂਤੀ ਸੌ ਤੀਹ ਰੁਪਏ ਜੀ। ਅਠਾਰਾਂ ਪਚਾਸੀ, ਉਨੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਵੀਹ ਰੁਪਏ ਸੰਗਰੂਰ ਮੰਡੀ ਵਿੱਚ ਰੇਟ ਰਿਹਾ ਜੀ। ਅਗਲੀ ਵੈਰਾਈਟੀ ਕਿਸਾਨ ਭਰਾਵੋ ਪੰਦਰਾਂ ਸੌ ਨੌ, ਉਨੱਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਪੰਜਾਹ ਰੁਪਏ ਵਿਕੀ ਹੈ ਜੀ। ਜੇ ਹੁਣ ਗੱਲ ਕਰੀਏ ਕਿਸਾਨ ਭਰਾਵੋ ਅਠਾਰਾਂ ਛਿਆਸੀ ਬਾਸਮਤੀ ਝੋਨੇ ਦੀ ਜੀ, ਤਾਂ ਅਠਾਈ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਦਸ ਰੁਪਏ ਵਿਕਿਆ ਜੀ। ਪੰਜਾਬ ਬਾਸਮਤੀ ਸੱਤ, ਅਠਾਈ ਸੌ ਰੁਪਏ ਤੋਂ ਲੈ ਕੇ ਬੱਤੀ ਸੌ ਚਾਲੀ ਰੁਪਏ ਰਿਹਾ ਜੀ ਰੇਟ ਇਹਦਾ। ਕਿਸਾਨ ਭਰਾਵੋ, ਅਗਲੀ ਵੈਰਾਈਟੀ ਅਠਾਰਾਂ ਸੰਤਾਲੀ, ਸਤਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਤੀਹ ਰੁਪਏ ਸੰਗਰੂਰ ਮੰਡੀ ਦੇ ਵਿੱਚ ਵਿਕੀ ਹੈ ਜੀ ਇਹ। ਜੇ ਹੁਣ ਆਪਾਂ ਗੱਲ ਕਰੀਏ ਨਰਮੇ ਦੀ, ਤਾਂ ਇਕਹੱਤਰ ਸੌ ਰੁਪਏ ਕੁਆਂਟਲ ਤੋਂ ਲੈ ਕੇ ਤਿਹੱਤਰ ਸੌ ਰੁਪਏ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਨਰਮੇ ਦਾ ਰੇਟ ਵੇਖਣ ਨੂੰ ਮਿਲਿਆ ਜੀ। ਕਿਸਾਨ ਭਰਾਵੋ, ਜੇ ਗੱਲ ਕਰੀਏ ਇੱਕ ਨੰਬਰ ਤੇ ਵੈਰਾਈਟੀ ਜਿਹੜੀ ਅੱਜ ਆਉਂਦੀ ਹੈ, ਉਹ ਹੈਗੀ ਜੀ ਗਿਆਰਾਂ ਇੱਕੀ, ਤੇਤੀ ਸੌ ਰੁਪਏ ਤੋਂ ਲੈ ਕੇ ਇਕਤਾਲੀ ਸੌ ਪੰਜਾਹ ਰੁਪਏ ਕੁਆਂਟਲ। ਦੋ ਨੰਬਰ ਤੇ ਸਤਾਰਾਂ ਅਠਾਰਾਂ ਆਉਂਦੀ ਹੈ ਜੀ, ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਪੈਂਤੀ ਸੌ ਸੱਤਰ ਰੁਪਏ। ਤੇ ਤਿੰਨ ਨੰਬਰ ਤੇ ਕਿਸਾਨ ਭਰਾਵੋ ਮੁੱਛਲ ਚੌਦਾਂ ਸੌ ਇੱਕ, ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਪੈਂਤੀ ਸੌ ਤੀਹ ਰੁਪਏ ਜੀ। ਚਾਰ ਨੰਬਰ ਤੇ ਜੇ ਵੈਰਾਈਟੀ ਦੀ ਗੱਲ ਕਰੀਏ, ਉਹ ਹੈਗੀ ਜੀ ਅੱਜ ਅਠਾਰਾਂ ਪਚਾਸੀ, ਉਨੱਤੀ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਵੀਹ ਰੁਪਏ ਇਹਦਾ ਰੇਟ ਹੈ ਜੀ ਰਿਹਾ। ਜੇ ਸਭ ਤੋਂ ਘੱਟ ਰੇਟ ਦੀ ਗੱਲ ਕਰੀਏ, ਉਹ ਹੈਗੇ ਜੀ ਅਠਾਰਾਂ ਸੰਤਾਲੀ, ਸਤਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਤੀਹ ਰੁਪਏ ਸੰਗਰੂਰ ਮੰਡੀ ਵਿੱਚ ਇਹ ਵੈਰਾਈਟੀ ਵਿਕੀ ਹੈ ਜੀ। ਸੋ ਕਿਸਾਨ ਭਰਾਵੋ, ਇਹ ਸਨ ਅੱਜ ਸੰਗਰੂਰ ਮੰਡੀ ਬਾਸਮਤੀ ਝੋਨੇ ਦੇ ਰੇਟ ਜੀ। ਧੰਨਵਾਦ, ਸਤਿ ਸ੍ਰੀ ਅਕਾਲ।